ਇੱਕ ਮੀਡੀਆ ਟਰਾਇਲ ਸ਼ੁਰੂ ਕੀਤਾ ਜਾ ਰਿਹਾ ਜਿਹੜਾ ਕੋਹਲੀ ਦੇ ਖਿਲਾਫ ਨਹੀਂ ਹੈ ਗਗਸਤਿੰਦਰ ਸਿੰਘ ਦੇ ਉਹ ਮੀਡੀਆ ਟਰਾਇਲ ਜਿਹੜਾ ਉਹ ਸਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼ਰਮਣੀ ਗੁਰਦਾਰ ਪਰੰਤੂ ਕਮੇਟੀ ਜਿੱਥੇ ਮੈਂ ਇਹਦੇ ਤੇ ਬੋਲਿਆ ਮੇਰੇ ਖਿਲਾਫ ਇਹ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਨਾ ਪੰਨੂ ਸਾਹਿਬ ਨੂੰ ਕਿ ਪੰਨੂ ਸਾਹਿਬ ਬਿਨਾਂ ਪੂਰੀ ਜਾਣਕਾਰੀ ਤੋਂ ਕੋਈ ਗੱਲ ਕਹਿਣੀ ਜਿਹੜੀ ਉਹ ਜਾਇਜ਼ ਨਹੀਂ ਹੁੰਦੀ ਤੁਸੀਂ ਮੇਰੇ ਤੇ ਇਹ ਗੱਲ ਕਹਿ ਰਹੇ ਜੇ ਕਿ ਇੱਕ ਬੰਦੇ ਤੇ}{|\text{ਸ਼ਿਆਲਕਾ}}|\text{ਸਸਤਿੰਦਰ ਸਿੰਘ ਕੋਹਲੀ ਦੇ ਖਿਲਾਫ ਕੇਸ ਫਾਈਲ ਕਰ ਰਿਹਾ ਇੱਕ ਬੰਦੇ ਉਹਦੇ ਹੱਕ ਚ ਬੇਸ਼ ਹੋ ਰਿਹਾ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਉਹ ਕੇਸ ਜਿਹੜਾ ਵਾ ਉਹ ਹੈਗਾ ਸ੍ਰੀ ਅਕਾਲਤਖਬ ਸਾਹਿਬ ਦੇ ਆਦੇਸ਼ ਦੇ ਉੱਤੇ 75% ਰਿਕਵਰੀ ਦਾ ਕੋਹਲੀ ਦੇ ਖਿਲਾਫ ਉਹ ਪਾਇਆ ਗਿਆ 272021 ਨੂੰ ਉਹਦੇ ਚ ਐਡਵੋਕੇਟ ਨੇ ਸਾਹ ਕਲਵੰਤ ਸਿੰਘ ਉਹਦੇ ਵਿੱਚ ਸਤਿੰਦਰ ਸਿੰਘ ਕੋਹਲੀ ਦਾ ਜਵਾਬ ਵੀ ਆ ਗਿਆ ਤੇ ਸ਼੍ਰੋਮਣੀ ਗੁਰਦਾਰਾ ਪ੍ਰਧਾਨ ਕਮੇਟੀ ਨੂੰ ਉਹਦੇ ਜਵਾਬ ਦੇ ਜਵਾਬ ਵਿੱਚ ਜਿਹੜਾ ਉਹ ਰੈਪਲੀਕੇਸ਼ਨ ਵੀ ਦਿੱਤੀ ਜਾ ਚੁੱਕੀ ਆ ਤੇ ਅਗਲੀ ਜਿਹੜੀ ਉਹਦੀ ਤਰੀਕ ਆ ਉਹ 15 1 26 ਆ ਆ ਜਿਹੜੀ ਆਉਣ ਵਾਲੀ ਆ ਇਹ ਤਾਂ ਮੈਨੂੰ ਪਤਾ ਲੈਣਾ ਪਿਆ ਸਾਰੀਆਂ ਚੀਜ਼ਾਂ ਦਾ ਕਿਉਂਕਿ ਤੁਸੀਂ ਸਿੱਧਾ ਮੇਰੇ ਵੱਲ ਨਿਸ਼ਾਨਾ ਕਰ ਦਿੱਤਾ ਇਹਦੇ ਤੋਂ ਇਲਾਵਾ ਮੈਂ ਕਿਉਂ ਸਿੰਦਰ ਸਿੰਘ ਕੋਹਲੀ ਦੇ ਸਬੰਧ ਦੇ ਵਿੱਚ ਪੇਸ਼ ਹੋਇਆ ਪੰਨੂ ਸਾਹਿਬ ਤੇ ਤੁਹਾਡੀ ਸਾਰੀ ਪਾਰਟੀ ਸਮੇਤ ਸੀਐਮ ਮਾਨ ਤੁਹਾਡੇ ਕਲਤਾਰ ਸਿੰਘ ਸੰਧਵਾ ਸਪੀਕਰ ਸਾਹਿਬ ਤੇ ਬਾਕੀ ਤੁਹਾਡੇ ਮਨਿਸਟਰ ਜਿਹੜੇ ਨੇ ਤੇ ਜਿਹੜੇ ਤੁਹਾਡੇ ਬਾਕੀ ਅਹੁਦੇਦਾਰ ਪਾਰਟੀ ਦੇ ਨੇ ਜਿਨ੍ਹਾਂ ਨੇ ਇੱਕ ਮੀਡੀਆ ਟ੍ਰਾਇਲ ਸ਼ੁਰੂ ਕਰ ਦਿੱਤਾ ਇਸ ਕੇਸ ਦੇ ਸਬੰਧ ਵਿੱਚ ਇਹ ਤੁਹਾਡਾ ਜਿਹੜਾ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਦਾਤ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸਤਾ ਦੇ ਉੱਤੇ ਜਿਹੜਾ ਉਹ ਸਿੱਧਾ ਹਮਲਾ ਇਹ ਐਫ ਆਈ ਆਰ ਦਰਜ ਕਰਕੇ ਕਿਉਂ ਹਮਲਾ ਕਿਉਂਕਿ ਤੁਸੀਂ ਇਹ ਜਿਹੜਾ ਇੱਕ ਪਹਿਲਾ ਪੋਲੀਟੀਕਲ ਮੋਟਿਵ ਦੇ ਨਾਲ ਪਹਿਲਾ ਇੱਕ ਸਰਜਾ ਮਾਹੌਲ ਸਿਰਜੀ ਰੱਖਿਆ ਜਿਹੜਾ ਬੇਅਦਬੀ ਦੇ ਸਬੰਧ ਵਿੱਚ ਸੀ ਅੱਜ ਜਦੋਂ ਲੋਕਾਂ ਨੂੰ ਉਸ ਗੱਲ ਦੀ ਸਮਝ ਆਈ ਇਹ ਬੇਅਦਬੀ ਤਾਂ ਜਿਵੇਂ ਸਰ ਜੋਰਾ ਜਸਸ ਜੋਰਾ ਸਿੰਘ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਜਿਹੜਾ ਉਹ ਸਪਸ਼ਟ ਕੀਤਾ ਕਿ ਬੇਅਦਬੀ ਦੇ ਪਿੱਛੇ ਤਾਂ ਜਿਹੜਾ ਉਹ ਆਮ ਆਦਮੀ ਪਾਰਟੀ ਖੋਦਿਆ ਤੇ ਉਹਦੇ ਤੋਂ ਬਾਅਦਾਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਨਕਾਰਨਾ ਸ਼ੁਰੂ ਕਰ ਦਿੱਤਾ ਟਾਡੇ ਇੱਕ ਬੰਦਾ ਬੁਲਾਰਾ ਇੱਕ ਦਿਨ ਕਹਿ ਰਿਹਾ ਸੀ ਕਿ ਸਿਆਲਕਾ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਜੋਂ ਪ੍ਰੈਸ ਨਾਲ ਡੀਲ ਕਰ ਰਿਆ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਜੋਂ ਡੀਲ ਕਰਾਂ ਮੈਂ ਸ਼੍ਰੋਮਣੀ ਗੁਰਦਾਰ ਪਰਉਨ ਕਮੇਟੀ ਦੇ ਮੈਂਬਰ ਵਜੋਂ ਡੀਲ ਕਰਾਂ ਇਹਦੇ ਵਿੱਚ ਤੁਹਾਡੇ ਬੰਦਿਆਂ ਤੇ ਅਹੀਂ ਕਦੋਂ ਸਵਾਲ ਚੁੱਕਦੇ ਆਂ ਵੀ ਉਹ ਕਿੱਥੇ ਕਰਦੇ ਆ ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਿਆ ਵਾਂ ਸੰਸਮਾਜ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਸਾਂਝਾ ਮੈਂਬਰ ਬਣਿਆ ਇਸ ਕਰਕੇ ਜਿਆ ਸਵਾਲ ਦੁਬਾਰਾ ਨਹੀਂ ਕਰਨਾ ਮੈਂ ਹੁਣ ਤੁਹਾਡਾ ਜੋ ਤੁਸੀਂ ਕਰ ਰਹੇ ਜੇ ਇਸ ਬੰਦ ਵਿੱਚ ਉਹ ਚੀਜ਼ ਨੂੰ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਮੈਂ ਸੰਗਤ ਦੇ ਸਾਹਮਣੇ ਕਿ ਆ ਸਿਵਲ ਪ੍ਰोसीजर ਕੋਡ ਆ ਇਹਦੇ ਮੁਤਾਬਕ ਧਾਰਮਿਕ ਸੰਸਥਾਵਾਂ ਤੇ ਧਾਰਮਿਕ ਜਿਹੜੀਆਂ ਇੰਸਟੀਚੂਸ਼ਨਸ ਨੇ ਉਹਨਾਂ ਦੇ ਖਿਲਾਫ ਆ ਆਈਪੀਸੀ ਨਹੀਂ ਲੱਗੂਂਦੀ ਜਾਂ ਦੂਸਰੇ ਐਕਟ ਨਹੀਂ ਲੱਗੂਂਦੇ ਉਦੋਂ ਇਸ ਮੰਦ ਵਿੱਚ ਜੇ ਕੋਈ ਲਾਗੂ ਹੋਣਾ ਤੇ ਉਹ ਹੋਣਾ ਸੈਕਸ਼ਨ 92 ਸੀਪੀਸੀ ਇਹਦੇ ਤੋਂ ਇਲਾਵਾ ਇਹ ਪੜ੍ਹ ਕੇ ਵੇਖ ਲਿਓ ਮੁੜ ਕੇ ਮੇਰੇ ਤੋਂ ਬਿਨਾ ਪਰ ਕਿਉਂਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਸਿੱਖ ਗੁਰਦਾਰਾ ਐਕਟ 1925 ਦੇ ਅਨਸਾਰ ਹੋਣ ਦੇ ਵਿੱਚ ਆਈ ਹੈ ਇਹ ਇਹਦੇ ਆਪਣੇ ਪ੍ਰੋਵੀਜ਼ਨ ਨੇ ਇਹਦੇ ਵਿੱਚ ਸੈਕਸ਼ਨ 142 ਆ ਸਿੱਖ ਗੁਰਦਾਰਾ ਐਕਟ ਦਾ ਜਿਹਦੇ ਮੁਤਾਬਕ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਕੋਈ ਵੀ ਬੰਦਾ ਹੈਰਾ ਫੇਰੀ ਕਰਦਾ ਜਾਂ ਕੋਈ ਗਵਨ ਕਰਦਾ ਜਾ ਕੋਈ ਆਪਣੀ ਜ਼ਿੰਮੇਵਾਰੀ ਦੇ ਵਿੱਚ ਕਤਾਈ ਕਰਦਾ ਤੇ ਉਹਦੇ ਖਿਲਾਫ 142 ਅਧੀਨ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਜਿਹੜੀ ਉਹ ਕਾਰਵਾਈ ਕਰ ਸਕਣ ਦੇ ਸਮਰੱਥ ਆ। ਇਹ ਤੋਂ ਅਲਾਵਾ ਤੁਹਾਂ ਪਰਚਾ ਦਰਜ ਕੀਤਾ ਕਿਉਂਕਿ ਸਰਕਾਰ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਨਾ ਹੈ ਨਾ। ਸਰਕਾਰ ਨੇ ਅਕਾਲ ਤਖਤ ਸਾਹਿਬ ਦੀ ਪ੍ਰਭੂਸਤਾ ਦੇ ਹਮਲਾ ਕਰਕੇ ਵਿਚਵੜਨ ਦੀ ਕੋਸ਼ਿਸ਼ ਕਰਨੀ ਤਾਂ ਤੁਸੀਂ ਆਈਪੀਸੀ ਦੇ ਵਿੱਚ ਜਿਹੜੇ ਆ ਪਰਚਾ ਦਰਜ ਕੀਤਾ। ਪਰ ਆਈਪੀਸੀ ਦੇ ਆ ਜਿਹੜੀ ਆ ਇਹਦੀ ਬੋਕਿਆ ਇਹਦੇ ਮੁਤਾਬਕ ਪੜ ਕੇ ਵੇਖ ਲਓ ਮੈਨੂੰ ਵੈਸੇ ਹੀ ਔਨ ਟਿਪਸੇ ਮੈਂ ਤੁਹਾਡੇ ਦੱਸਣ ਦੀ ਲੋੜ ਨਹੀਂ ਉਹਦੇ ਮੁਤਾਬਕ 409 ਉੱਥੇ ਬਣਦੀ ਹੈ ਜਿੱਥੇ ਕੋਈ ਬੰਦਾ ਪਬਲਿਕ ਸਰਵੰਟ ਆ ਪਬਲਿਕ ਸਰਵੰਟ ਜਿਹੜਾ ਉਹ ਸਾਡੇ ਜਿਹੜੇ ਆਧਾਰ ਇਹ ਸ਼੍ਰੋਮਣੀ ਗੁਰਦਾਰਾ ਪਰੰਤ ਕਮੇਟੀ ਦੇ ਆਧਾਰਿਆਂ ਵਿੱਚ ਜਿਹੜੇ ਮੁਲਾਜ਼ਮ ਨੇ ਸਾਡੇ ਪਬਲਿਕ ਸਰਵੰਟ ਦੇ ਵਿੱਚ ਨੇ ਪਬਲਿਕ ਸਰਵੰਟ ਦੀ ਡੈਫੀਨੇਸ਼ਨ ਪੜ ਲਓ ਉਹਦੇ ਸਰਕਾਰ ਦਾ ਸੈਂਟਰ ਸਰਕਾਰ ਦਾ ਜਿਹੜੇ ਨਿਮਾਇੰਦੇ ਨੇ ਜਿਹੜੇ ਸਰਕਾਰ ਨਾਲ ਸੰਬੰਧਿਤ ਨੇ ਜਿਵੇਂ ਜ਼ਿਲ੍ਹਾ ਪ੍ਰੀਸ਼ਦ ਹੋ ਗਿਆ ਕੋਈ ਐਮਐਲਏ ਹੋ ਗਿਆ ਕੋਈ ਆਪਣਾ ਐਮਪੀ ਹੋ ਗਿਆ ਉਹ ਬੰਦੇ ਜਿਹੜੇ ਪਬਲਿਕ ਸਰਵੈਂਟ ਦੀ ਡੈਫੀਨੇਸ਼ਨ ਚ ਆਉਂਦੇ ਨੇ ਤੇ ਤੁਸੀਂ ਜਿਹੜਾ ਇਹ ਤੁਹਾਡਾ ਸੈਕਸ਼ਨ ਹੀ ਐਪਲੀਕੇਬਲ ਨਹੀਂ ਹੈਗਾ ਤੁਸੀਂ ਉਹ ਲਾਤਾ ਕਿਉਂਕਿ ਇਹਦੇ ਵਿੱਚ ਸਜ਼ਾ ਜਿਹੜੀ ਹੈ 10 ਸਾਲ ਆ ਇਸ ਚੀਜ਼ ਨੂੰ ਅੱਗੇ ਖੜਨ ਵਾਸਤੇ ਜਿਹੜੇ ਦੂਰੇ 295 ਉੱਥੇ ਹੈਗਾ ਜਿੱਥੇ ਕੋਈ ਧਾਰਮਿਕ ਜਗ੍ਹਾ ਦੇ ਵਿੱਚ ਜਾ ਕੇ ਕਿਸੇ ਇਮਾਰਤ ਦੇ ਵਿੱਚ ਜਾ ਕੇ ਕਿ ਗੁਰਦੁਆਰਾ ਮੰਦਰ ਮਸਜਿਦ ਦੇ ਵਿੱਚ ਜਾ ਕੇ ਕੋਈ ਭੰਤੋੜ ਕਰਦਾ ਤੇ ਉੱਥੇ 295 ਲੱਗਦੀ ਹੈ 295 ਹੈਗੀ ਜਿੱਥੇ ਕੋਈ ਸਾਹਮਣੇ ਆਉਂਦੀ ਹੈ ਕੋਈ ਬੇਅਦਬੀ ਹੋਈ ਸਾਹਮਣੇ ਆਉਂਦੀ ਹੈ ਉੱਥੇ ਲੱਗਦੀ ਹੈ ਇਸੇ ਤਰ੍ਹਾਂ ਤੁਸੀਂ ਜਿਹੜੀ ਆ 465 ਲਾ ਦਿੱਤੀ ਜਿਹੜੀ ਐਪਲੀਕੇਬਲ ਨਹੀਂ ਹੈਗੀ ਸੈਕਸ਼ਨ 5 ਲਾਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਕਾਰ ਐਕਟ ਇਹਦੇ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਇੱਕ ਐਡੀਸ਼ਨ ਹੋਰ ਕਰ ਦਿੱਤੀ ਇਹ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਤੁਸੀਂ ਸਿਰਫ ਆਪਣੀ ਐਂਟਰੀ ਮਾਰਨ ਦੇ ਕਰਕੇ ਲਾਈਆਂ ਨੇ ਜਿਹੜੀਆਂ ਐਪਲੀਕੇਬਲ ਨਹੀਂ ਸ਼੍ਰੋਮਣੀ ਗੁਰਦਾਰਾ ਪਰਵੰਕ ਕਮੇਟੀ ਸਮਰੱਥ ਸੰਸਥਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਹਦੇਸ਼ ਦੇ ਉੱਤੇ ਬਣੀ ਕਮੇਟੀ ਨੇ ਜੋ ਰਿਪੋਰਟ ਸਬਮਿਟ ਕੀਤੀ ਸ਼੍ਰੋਮਣੀ ਗੁਰਦਾਰਾ ਪਰਵੰਕ ਕਮੇਟੀ ਨੇ ਆਪਣੇ ਅਧਿਕਾਰ ਦੀ ਵਰਤੋਂ ਕਰਦੇ ਆ ਉਹਨਾਂ ਬੰਦਿਆਂ ਦੇ ਜਿਹੜੇ ਫੰਡ ਉਹ ਰੋਕ ਲਏ ਉਹਨਾਂ ਨੂੰ ਮਤਲ ਲਗਾ ਦਿੱਤਾ ਇਹ ਬਹੁਤ ਬਾਅਦ ਸ਼੍ਰੋਮਣੀ ਕਮੇਟੀ ਦੇ 100 ਸਾਲਾ ਸ਼ਤਾਬਦੀ ਦੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਹਦਾਰ ਗਿਆਨੀ ਹਰਪ੍ਰੀਤ ਸਿੰਘ ਮਨਜੀਤ ਸਾਹਿਬ ਦਵਾਨ ਹਾਲ ਦੇ ਵਿੱਚ ਜਦੋਂ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਉੱਥੇ ਨੇ ਉੱਥੇ ਸ਼੍ਰੋਮਣੀ ਗੁਰਦਾਰ ਪ੍ਰਬੰਧ ਕਮੇਟੀ ਮੌਜੂਦ ਹੈ ਦਮਦਮ ਟਕਸਾਲ ਹੋਰ ਟਕਸਾਲ ਨੇ ਗੱਲਬੰਦੀਆਂ ਅਲਸੀ ਸਭਾਵਾਂ ਸਿੰਘ ਸਭਾਵਾਂ ਨਾਨਕਸਰ ਵਾਲੇ ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਉੱਥੇ ਸੀ ਉਸ ਦਿਨ ਜਗਦਰ ਸਿੰਘ ਅਕਾਲ ਤਖਸਾਲ ਸਾਹਿਬ ਨੇ ਇਸ ਗੱਲ ਦੇ ਉੱਤੇ ਸ਼੍ਰੋਮਣੀ ਗੁਰਦਾਰ ਪ੍ਰਬੰਧ ਕਮੇਟੀ ਦੀ ਇਸ ਕਾਰਵਾਈ ਦੇ ਉੱਤੇ ਮੋਹਰ ਲਾ ਦਿੱਤੀ ਸੀ ਕਿ ਜੋ ਬਣਦੀ ਸਜ਼ਾ ਉਹ ਸ਼੍ਰੋਮਣੀ ਗੁਰਦਵਾਰਾ ਪਰੰਦਰ ਕਮੇਟੀ ਨਹੀਂ ਦੇਤੀ ਆ ਕਿਤੇ ਕੋਈ ਬੇਅਦਬੀ ਨਹੀਂ ਹੋਈ ਕਿਤੇ ਕੋਈ ਅਜਿਹੀ ਘਟਨਾ ਨਹੀਂ ਵਾਪਰੀ ਇਸ ਕਰਕੇ ਇਸ ਮਾਮਲੇ ਨੂੰ ਉਥੇ ਹੀ ਖਤਮ ਕਰ ਦਿੱਤਾ ਜਾਵੇ ਜਿਹਨੂੰ ਸਿੱਖ ਪੰਥ ਨੇ ਮੰਨ ਲਿਆ ਤੇ ਹਰ ਸਿੱਖ ਦਾ ਇਹ ਫਰਜ ਬਣਦਾ ਕਿ ਜਦੋਂ ਹੁਣ ਤੁਸੀਂ ਹਮਲਾ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੇ ਪ੍ਰਭੂ ਸਰਦਾ ਦੇ ਉੱਤੇ ਤੇ ਉਦੋਂ ਹਰ ਸਿੱਖ ਜਿਹੜਾ ਸਰਕਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਦੇ ਪ੍ਰਭੂ ਸਰਦਾ ਦੇ ਵਿਚਾਰ ਢਾਲ ਬਣ ਕੇ ਖਲੋਵੇ ਇਹ ਜਿਹੜੀਆਂ ਇਹ ਤੁਹਾਡਾ ਜਿਹੜਾ ਇਹ ਇੱਕ ਤੂੰ propaganda ਸ਼ੁਰੂ ਕੀਤਾ ਉਹਦਾ ਜਿਹੜਾ ਹਰ ਸਿੱਖ ਨੂੰ ਚਾਹੀਦਾ ਕਿ ਉਹ ਤੁਹਾਡਾ ਮੂੰਹ ਤੋੜ ਜਵਾਬ ਦੇਵੇ ਮੈਂ ਜੇ ਕੋਲੀ ਦੇ ਵਕੀਲ ਵਜੋਂ ਪੇਸ਼ ਹੋਣਾ ਤੇ ਮੈਂ ਕੋਈ ਪ੍ਰੋਫੈਸ਼ਨਲ ਮਿਸਕੰਡਕਟ ਨਹੀਂ ਕੀਤਾ ਤੇ ਨਾ ਮੈਂ ਕੋਈ ਹੋਰ ਅਜਿਹੀ ਗੱਲ ਕੀਤੀ ਕਿਉਂਕਿ ਮੈਂ 1990 ਤੋਂ ਪ੍ਰੈਕਟਿਸ ਕਰ ਰਿਹਾ ਮੈਂਬਰ ਮੈਂ 211 211 ਤੋਂ ਆ ਤੇ ਉਹਦੇ ਤੋਂ ਲੈ ਕੇ ਅੱਜ ਤੱਕ ਫਿਰ ਮੈਂ ਆਪਣੀ ਪਰਸਨਲ ਪ੍ਰੈਕਟਿਸ ਕਰ ਰਿਹਾ ਔਰ ਇਹਦੇ ਵਿੱਚ ਤੁਸੀਂ ਹਮਲਾ ਤੱਕ ਸਾਹਬ ਦੇ ਕੀਤਾ ਕੋਲੀ ਨੂੰ ਇੱਕ ਜੀਰੀਆ ਬਣਾਉਣ ਦੀ ਕੋਸ਼ਿਸ਼ ਕੀਤੀ ਆ ਮੈਂ ਇਹਦੇ ਵਿੱਚ ਕੋਈ ਫੀਸ ਨਹੀਂ ਲੈਣੀ ਕੋਲੀ ਕੋ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਦਾਨ ਦੀ ਪ੍ਰਭੂ ਸਤਾ ਦੇ ਕਰਕੇ ਮੈਂ ਇਸ ਕੇਸ ਦੇ ਵਿੱਚ ਆਇਆ ਤੇ ਡਟ ਕੇ ਰਵਾਂਗੇ। ਤੁਹਾਡੀ ਇਹ ਜਿਹੜੀ ਐਫਆਈਆਰ ਇਹਦੀਆਂ ਬਹੀਏ ਅਦੇੜ ਦਿਆਂਗੇ। ਇਹ ਤੁਸੀਂ ਨਿਸ਼ਚੇ ਰੱਖਿਓ। ਇਨੀਆਂ ਗੱਲਾਂ ਕਰਦਾ ਮੈਂ ਫਤੇ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਹਾਰਾ ਦੇ ਮੇਰਾ ਤੁਸੀਂ ਗੱਲ ਕੀਤੀ ਕਿਹੜੀ ਕਿਹੜੀ ਧਾਰਾ ਦੇ ਤਹਿਤ ਕੋਲੀ ਦੇ ਮਾਮਲੇ ਦਾ ਸੁਣਨ। ਕੋਲੀ ਦੇ ਉੱਤੇ ਵੇਖੋ ਜੀ ਕੋਈ ਧਾਰਾ ਬਣਦੀ ਨਹੀਂ। ਨਾ 120 ਬੀਓ ਦੇ ਤੇ ਬਣਦੀ ਆ ਕੋਲੀ ਦੇ ਖਿਲਾਫ ਸਿੰਪਲ ਜੇ ਕੋਈ ਉਥੇ ਡਾਕਟਰ ਰਿਸ਼ੀਸ਼ ਸਿੰਘ ਦੀ ਰਿਪੋਰਟ ਦੇ ਵਿੱਚ ਆਇਆ ਕਿ ਉਹਦੇ ਵਿੱਚ ਆਇਆ ਵੀ ਕੋਲੀ ਨੇ ਆਪਣਾ ਜਿਹੜਾ ਵਾ ਅਕਾਊਂਟਸ ਦੇਖਣਾ ਹੁੰਦਾ ਅਕਾਊਂਟੈਂਟ ਨੇ ਨਾ ਕਿ ਉਹਨੇ ਸਟਾਕ ਚੈੱਕ ਕਰਨਾ ਹੁੰਦਾ ਜਾਂ ਉਹਨੇ ਜਾ ਕੇ ਸਟੋਰ ਰੂਮ ਚ ਜਾਣਾ ਹੁੰਦਾ ਉਹ ਜਿਹੜਾ ਉਹਦੇ ਉੱਤੇ ਮੈਕਸੀਮਮ ਜੇ ਕੋਈ ਬਣਿਆ ਤੇ ਨੈਗਲੀਜੈਂਸ ਦਾ ਬਣਨਾ ਇਦੇ ਤੋਂ ਵੱਧ ਉਤੇ ਕੋਈ ਬਣਦਾ ਨਹੀਂ ਨਿਪਟ ਹੁਣ ਜਿਹੜੀ ਧਾਰਾ ਲੱਗੀ ਆ ਉਹ ਉਸਨੇ ਤੇ ਅੱਜ ਕਹਿਤਾ ਕਿ ਅਸੀਂ ਛਾਪੇ ਮਾਰੀ ਕਰ ਦਿੱਤੀ ਇਹ ਜਗ੍ਹਾ ਛਾਪੇ ਮਾਰੀ ਹੋਈ 15 ਜਗ੍ਹਾ ਛਾਪੇ ਮਾਰੀ ਹੋਈ ਹੈ 6 ਦਿਨਾਂ ਨੂੰ ਰਿਮਾਂਡ ਵੀ ਮਿਲਿਆ ਹੋਇਆ ਉਹ ਕਦੇ ਇਹਨਾਂ ਨੇ ਪੂਰੀ ਜਿਹੜੀ ਧੱਕੇ ਨਾਲ ਕੀਤੀ ਹੈ ਉਹ ਨੂੰ ਕਿਵੇਂ ਦੇਖਦੇ ਦਿਖੋ ਇਸ ਵੇਲੇ ਸਰਕਾਰ ਜਿਹੜੀ ਆ ਨਾ ਉਹ ਆਪਣੇ ਡਿਜ਼ਾਇਰਡ ਐਡਮਿਸ਼ਨ ਚ ਚਾਹੁੰਦੀਆਂ ਨੇ ਕੋਰਲੀ ਨੂੰ ਮਿਲਣ ਵਾਸਤੇ ਤੇ ਪਰਿਵਾਰ ਨੂੰ ਇਹ ਚੱਕਲਾਉ ਨਹੀਂ ਕੀਤਾ ਉਹਦੀ ਅੱਜ ਨਵੰਬਰ ਦੇ ਵਿੱਚ ਬਾਈਪਾਸ ਸਰਜਰੀ ਹੋਈ ਆ ਹੋਟਲ ਦੇ ਵਿੱਚ ਉਹਨੂੰ ਚੁੱਕਿਆ ਦਿਨ ਦੇ ਟਾਈਮ ਚੁੱਕਿਆ ਕੋਈ ਰਾਤ ਇਸ ਵੇਲੇ ਠੰਡ ਆਪਣੇ ਸਿਖਰ ਤੇ ਆ ਰਾਤ ਦੀਆਂ ਠੰਡੀਆਂ ਰਾਤਾਂ ਦੇ ਇੰਨਾ ਠੰਡੀਆਂ ਰਾਤਾਂ 'ਚ ਪਾਉਣ ਦੀ ਕੱਪੜਾ ਨਹੀਂ ਚੱਲ ਰਹੀ ਦਵਾਈ ਉਹਨੂੰ ਪ੍ਰੋਵਾਈਡ ਨਹੀਂ ਕਰਾਈ ਜਾ ਸਕ ਰਹੀ ਜਾ ਰਹੀ ਕਿਉਂਕਿ ਉਹਦੇ ਤੇ ਇੱਕ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ ਉਹਨੂੰ ਡਰਾਇਆ ਜਾ ਰਿਹਾ ਕਿ ਆ ਤੁਸੀਂ ਇਹਨਾਂ ਦੀ ਸੇਮ ਦੀ ਜਾ ਉਹਦੀ ਅਜਿਹੀ ਕਰ ਲਓ ਇਹ ਕਹਿੰਦਾ ਜੀ ਕੋਲੀ ਬਾਦਲ ਪਰਿਵਾਰ ਦਾ ਵੀ ਜਿਹੜਾ ਨਾ ਜੀ ਬਾਲ ਪਰਿਵਾਰ ਦੇ ਬਿਜ਼ਨਸ ਜਿੰਨੇ ਨੇ ਉਹਨਾਂ ਦੇ ਵਿੱਚ ਕੋਲੀ ਉਹਨਾਂ ਦਾ ਸੀਏ ਆ ਤੇ ਉਹਨਾਂ ਦਾ ਨਿਸ਼ਾਨਾ ਇਹ ਇਹਨਾਂ ਜਿਹੜਾ ਸੰਬੰਧਤ ਮਸਲਾ ਹੈ ਤੇ ਹੈ ਹੀ ਨਹੀਂ ਉਹਦੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਗੱਲ ਕਰਨੀ ਚਾਹੁੰਦੀ ਹੈ ਸਰਕਾਰ ਕੋਲੀ ਕੋਲੀ ਨੇ ਆਹ ਦੱਸਤਾ ਜੀ ਮੈਂ ਬਾਦਲ ਤੇ ਕਹਿਣ ਤੇ ਆ ਕਰਤਾ ਮੈਂ ਬਾਦਲ ਤੇ ਕਹਿਣ ਤੇ ਉਹ ਕਰਤਾ ਕੋਲੀ ਨੂੰ ਇੱਕ ਜਿਹੜਾ ਉਹ ਇਸ ਵੇਲੇ ਸਕੇਪ ਗੋਟ ਬਣਾਇਆ ਜਾ ਰਿਹਾ ਸਰਕਾਰ ਵੱਲ ਜੀ ਤੁਹਾਡਾ ਲਾਈਨ ਬਿਲਕੁਲ ਲੱਗਦਾ ਇਹ ਨਿਸ਼ਾਨਾ ਅਲਟੀਮੇਟਲੀ ਸੁਪਰੀਮ ਬਾਦਲ ਰੋਣ ਬਣਾਣਾ ਚਾਹੁੰਦੇ ਕਹਿ ਰਹੇ ਆ ਜੀ ਇਹ ਅਸੀਂ ਵਿਦਿਨ ਮੰਥ ਜਿਹੜਾ ਸੁਖਵੀਰ ਸਿੰਘ ਬਾਦਲ ਨੂੰ ਜਿਹੜਾ ਉਹ ਉਹਨੂੰ ਗ੍ਰਿਫਤਾਰ ਕਰਾਂਗੇ ਇਹਦੇ ਇਹਨਾਂ ਦੇ ਆ ਜਿੰਨੇ ਬਲਾਰੇ ਬੋਲ ਰਹੇ ਆ ਇਹ ਕਹਿ ਰਹੇ ਮੀਡੀਆ ਜਿਹੜਾ ਆਪਣੀਆਂ ਪ੍ਰੈਡਿਕਸ਼ਨਸ ਕਰ ਰਿਹਾ ਕਿਆ ਸਰਾਇਆਂ ਨੇ ਇਹ ਇੱਕ ਇਹ ਨਗ੍ਹਾ ਅਗਲਾ ਨਹੀਂ ਜਾਣਾ ਸਾ ਸੁਖਵੀਰਨ ਬਾਦਲ ਨੂੰ ਬਣਾਉਣਗੇ ਪਰ ਸਾ ਸੁਖਵੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਉਣਾ ਏਡਾ ਸੌਖਾ ਨਹੀਂ ਸਰਕਾਰ ਲਈ ਪਹਿਲਾਂ ਵੀ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਰਕੇ ਵੀ ਪਰ ਲੱਗਦਾ ਕਿ ਉਹ ਸਿਆਸਤ ਸ਼ੁਰੂ ਹੋ ਗਈ। ਵੇਖੋ ਉਹ ਤੇ ਸਿੱਧੀ ਅਕਾਲ ਤਖਤ ਸਰ ਦੇ ਹੁਕਮ ਦੀ ਜਿਹੜੀ ਆ ਉਲੰਘਣਾ ਜੀ ਸਿਆਸਤ ਸਿਆਸਤ ਛੱਡ ਕੇ ਉਹ ਮੀਡੀਆ ਟ੍ਰਾਇਲ ਬਣਾਉਣ ਡੇ ਕਿਤੇ ਸਿਆਸਤ ਹੁੰਦੀ ਵੀ ਪਿੱਛੇ ਰਹਿ ਕੇ ਸੀਐਮ ਦੇ ਲੈਵਲ ਦੇ ਬੰਦੇ ਨੂੰ ਨਹੀਂ ਆਉਣਾ ਚਾਹੀਦਾ ਇਸ ਤਰ੍ਹਾਂ ਕਾਨਫਰੰਸ ਨਾ ਸਪੀਕਰ ਨੂੰ ਆਉਣਾ ਚਾਹੀਦਾ ਸਪੀਕਰ ਵੇਖੋ ਗਿਆਨੀ ਜੈਲਸੋਂ ਦੇ ਸਾਈਨਾਂ ਨਾਲ ਇੰਦਰਾ ਗਾਂਧੀ ਨੇ ਹਮਲਾ ਕੀਤਾ ਇੱਕ ਟੂਲ ਬਣਾ ਗਿਆਨੀ ਜੈਲਸੋਂ ਗਿਆਨੀ ਜੈਲਸੋਂ ਨੇ ਇੱਕ ਸਮੇਂ ਜਦੋਂ ਮੁੱਖ ਮੰਤਰੀ ਸੀ ਉਹਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਤੇ ਗੁਰੂ ਸਾਹਿਬ ਨੇ ਮេរਾਂ ਕੀਤੀਆਂ ਉਹ ਹਿੰਦੁਸਤਾਨ ਦੇ ਸਭ ਤੋਂ ਵੱਡੇ ਅਹੁਦੇ ਤੇ ਪਹੁੰਚਿਆ ਤੇ ਜਦੋਂ ਗਿਆਨੀ ਜੈਲ ਸਿੰਘ ਦੋਸ਼ੀ ਬਣਿਆ ਅਕਾਲ ਤਖਤ ਸਾਹਿਬ ਦੇ ਹਮਲੇ ਦਾ ਹਰਮੰਦਰ ਸਾਹਿਬ ਦੇ ਹਮਲੇ ਦਾ ਤੇ ਫਿਰ ਉਹਦਾ ਜਿਹੜਾ ਹਸ਼ਰ ਹੋਇਆ ਜਿਹੜਾ ਅੰਤ ਹੋਇਆ ਉਹ ਵੀ ਤੁਹਾਨੂੰ ਪਤਾ ਹੀ ਹੈ ਇਸੇ ਤਰ੍ਹਾਂ ਅੱਜ ਕਲਤਾਰ ਸਿੰਘ ਸਧਵਾ ਜਿਹੜਾ ਕਿਥੰਡ ਕਹਿੰਦੇ ਆ ਗਿਆਨੀ ਜੈਲ ਸਿੰਘ ਦਾ ਉਹ ਕੇਜਰੀਵਾਲ ਦਾ ਟੂਲ ਬਣ ਕੇ ਇੱਕ ਹਾਊਸ ਦਾ ਫਾਦਰ ਆਫ ਹਾਊਸ ਕਿਹਾ ਜਾਂਦਾ ਫਿਰ ਸਪੀਕਰ ਨੂੰ ਤੇ ਫਾਦਰ ਆਫ ਹਾਊਸ ਆਣ ਕੇ ਇੱਥੇ ਐਫ ਆਈ ਆਰ ਦਰਜ ਕਰਕੇ ਕਾਪੀ ਉਖਾਲ ਰਿਹਾ মিডিਏ ਨੂੰ ਕ્યા ਹੀ ਐਫਆਈਆਰ ਦਰਜ ਕਰਤੀ ਰਾਜ ਸਾਹਿਬ ਉਹ ਤਾਂ ਕਹਿ ਰਹੇ ਕਿ ਸੰਗਤ ਦੀ ਮੰਗ ਹੈ ਕਿ ਲੰਬੇ ਸਮੇਂ ਤੋਂ ਤੁਹਾਡੇ ਪ੍ਰਸ਼ਨ ਚੱਲ ਰਹੇ ਸੀ ਸੁਪਾ ਨੂੰ ਲੈ ਕੇ ਕਿਹੜੇ ਸੰਗਤ ਦੀ ਮੰਗ ਹੈ ਜੀ ਸਿੱਨਾ ਅਕਾਲ ਤਖਤ ਸਾਹਿਬ ਦੇ ਇਹ ਅਕਾਲ ਤਖਤ ਸਾਹਿਬ ਦੇ ਜਹੇਦਾਰਾਂ ਦੀ ਗੱਲ ਕਰਦੇ ਆ ਨਾ ਜਿਵੇਂ ਸਤਕਾਰ ਕਰਦੇ ਸ੍ਰੀ ਅਕਾਲ ਤਖਤ ਸਾਹਿਬ ਦਾ ਸਤਕਾਰ ਕਰਦੇ ਆ ਕਿ ਕਾਦਾ ਸਤਕਾਰ ਕਰਦੇ ਆ ਜੀ ਇਹ ਵੇਖੋ ਹਰ ਵੇਲੇ ਨਾ ਸਰਕਾਰ ਪ੍ਰਸਤ ਹਰ ਕੌਮ ਦੇ ਵਿੱਚ ਬੰਦੇ ਰਹਿੰਦੇ ਨੇ ਇੱਥੇ ਵੀ ਸਤਕਾਰ ਸਰਕਾਰ ਪ੍ਰਸਤ ਸਿੱਖਾਂ ਕੋਲੋਂ ਉਹਨਾਂ ਨੇ ਆਪਣੇ ਤੌਰ ਤੇ ਧਰਨੇ ਵਗੈਰਾ ਲਵਾ ਛੜੇ ਨੇ ਉਹਨਾਂ ਦੀ ਉਹਨਾਂ ਦਾ ਪਿਛਲਾ ਰਿਕਾਰਡ ਫੋਲ ਕੇ ਵੇਖ ਲੋ ਉਤੇ ਅਗੇਂਸਟ ਨੇ ਹਰ ਸੰਸਾਦੇ ਇਸ ਵੇਲੇ ਸਿੱਖ ਸੰਸਥਾਨਾਂ ਦੇ ਤੇ ਸਰਕਾਰ ਦਾ ਸਿੱਧਾ ਹਮਲਾ ਉਹ ਭਾਵੇਂ ਸ਼੍ਰੋਮਣੀ ਗੁਰਦਾਰਾ ਪਰਉਨ ਦੀ ਕਮੇਟੀ ਆ ਭਾਵੇਂ ਉਹ ਸ੍ਰੀ ਅਕਾਲ ਤਖਤ ਸਾਹਿਬ ਆ ਤੇ ਭਾਵੇਂ ਹੋਰ ਸਿੱਖ ਸੰਪਰਦਾਵਾਂ ਜਥੇਬੰਦੀਆਂ ਨੇ ਕੋਈ ਹੋਰ ਜਥੇਬੰਦੀ ਜਿਹੜੇ ਆ ਸਰਕਾਰ ਪ੍ਰਸਤ ਜਿਹੜੇ ਸਿੱਖ ਨੇ ਉਹਨਾਂ ਤੋਂ ਇਲਾਵਾ ਦੱਸੋ ਕਿਹੜਾ ਜੀ ਸਰਕਾਰੀ ਸ਼ਹਿਰ ਤੇ ਬਿਨ ਆਪਣਾ ਪ੍ਰਿਥੀ ਚੰਦ ਨਹੀਂ ਮਿਲੀ ਹੋਰ ਕੋਈ ਨੈਕਸਟ ਪਰ ਉਹ ਲੇਗਲੀ ਇਸ ਕੇਸ ਦਾ ਬਾਰੇ ਕੀ ਕੁਝ ਦੇਖਦੇ ਹੋ ਜਾਂ ਇਸ ਨੂੰ ਕਿਸ ਤਰ੍ਹਾਂ ਚਲੋਤੀ ਦੇ ਜਾਂ ਰਹੇ ਹੋ ਇਹ ਕੇਸ ਜਿਹੜਾ ਜੀ ਕਿਉਂਕਿ ਇਹ ਕੇਸ ਆ 16 ਬੰਦਿਆਂ ਦੇ ਖਿਲਾਫ ਜਿਨ੍ਹਾਂ ਦੇ ਖਿਲਾਫ ਰਿਪੋਰਟ ਆਈ ਸੀ ਜਿਨ੍ਹਾਂ ਦੇ ਖਿਲਾਫ ਸ਼ਰਮਣੀ ਗੁਰਦਾਰਾ ਫਰਮਾਨ ਕਮੇਟੀ ਬਣਦੇ ਨਿਯਮ ਅਨੁਸਾਰ ਕਾਰਵਾਈ ਕਰ ਚੁੱਕੀ ਆ ਇਹਦੇ ਵਿੱਚ ਇਹ ਜਦੋਂ ਕੇਸ ਅਦਾਲਤ ਦੇ ਵਿੱਚ ਆਇਆ ਜਿਹੜੇ ਉਹਨਾਂ ਦੇ ਵਕੀਲ ਹੋਣਗੇ ਇਸ ਕੇਸ ਦੀਆਂ ਜਿਹੜੀਆਂ ਉਹ ਉਹ ਪਰਤਾ ਉਦੇੜ ਦੇਣਗੇ ਆ ਤੁਹਾਡੇ ਸਾਹਮਣੇ ਬਕਸੇ ਤੈਨੀਆਂ ਐਪਲੀਕੇਬਲ ਨਹੀਂ ਚੌਥੀ ਇਹਦੇ ਚ ਕੋਈ ਕੋਡ ਜਾਂ ਕੋਈ ਕਿਤਾਬ ਨਹੀਂ ਐਪਲੀਕੇਬਲ ਹੋਣੀ ਇਹ ਇਹਨਾਂ ਤਿੰਨਾਂ ਦੇ ਨਾਲ ਤਾਪ ਕੇ ਕਿਸ ਚੱਲ ਨਹੀਂ ਸਕਦਾ ਐਫ ਆਈ ਆਰ ਸਟੈਂਡ ਹੀ ਨਹੀਂ ਕਰ ਐਨੀ دیر ਤੋਂ ਰਿਕਵਰੀ ਕਿਉਂ ਨਹੀਂ ਹੋਈ ਜੇਕਰ ਵਕਾਫਤ ਸਾਹਿਬ ਦੇ ਹੁਕਮ ਦੇ ਰਿਕਵਰੀ ਦੇਖੋ ਇਹ ਤੁਹਾ ਸਵਾਲ ਬੜਾ ਵਧੀਆ ਪੁੱਛਿਆ ਮੈਂ ਅੱਜ ਵੀ ਇਸ ਗੱਲ ਨੂੰ ਤੁਹਾਡੇ ਨਾਲ ਜਿਹੜਾ ਨਾ ਤੁਹਾਡੇ ਸਵਾਲ ਦੇ ਜਵਾਬ ਦੇ ਵਿੱਚ ਕਹਿਣਾ ਚਾਹੁੰਨਾ ਕਿ ਇਹ ਗੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਹਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਵੀ ਕਹਿ ਦਿੱਤੀ ਸੀ ਮੰਜੀ ਸਾਹਿਬ ਦੁਆਨ ਹਾਲ ਦੇ ਵਿੱਚ ਵੀ ਕਿਤੇ ਸਰੂਪ ਹੋ ਜਾਏ ਥਾ ਨਹੀਂ ਕਿ ਜਿੱਥੇ ਕੋਈ ਬੇਅਦਬੀ ਵਾਲੀ ਘਟਨਾ ਹੋਵੇ ਜਾਂ ਕੋਈ ਅਜਿਆ ਤੇ ਸਰਕਾਰ ਹਿੰਦੁਸਤਾਨ ਦੀ ਕੇਂਦਰ ਦੀ ਸਰਕਾਰ ਸਿੱਖਾਂ ਦੀ ਰਾਜਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਪੂਰਾ ਜ਼ੋਰ ਲਾਈ ਹੈ ਇਸੇ ਤਰ੍ਹਾਂ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਨੂੰ ਵੀ ਇਨੀਆਂ ਚੁਣੌਤੀਆਂ ਦਿੱਤੀਆਂ ਇੰਦਰ ਸਰਕਾਰ ਦੇ ਇਸ਼ਾਰੇ ਤੇ ਤੋੜ ਕੇ ਹਰਿਆਣਾ ਕਮੇਟੀ ਬਣੀ ਇਹ ਬੜੀਆਂ ਢੰਗ ਨਾਲ ਸੰਸਦਾਂ ਨੂੰ ਖੋਰਾ ਤੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਉਹਦੇ ਚਲਦਿਆਂ ਅੱਜ ਤੱਕ ਇਹਨਾਂ ਨੇ ਇਹਨਾਂ ਦੀਆਂ ਇੰਨੀ ਏਜੰਸੀਆਂ ਨੇ ਇਹਨਾਂ ਨੇ ਕਿਤੇ ਸਾਬਤ ਕੀਤਾ ਜੀ ਆ ਸਰੂਪ ਫਲਾਣੇ ਥਾਂ ਇਹ ਮੇਰੇ ਕੇਂਦਰ ਰਿਕਵਰੀ ਜੀ ਰਿਕਵਰੀ ਵਾਲੀ ਜਿਹੜੀ ਗੱਲ ਜੀ ਰਿਕਵਰੀ ਤੇ ਤਾਂ ਵੇ ਨਾ ਜੇ ਕਿਤੇ ਕੋਈ ਚੀਜ਼ ਚੋਰੀ ਹੋਵੇ ਇਹ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਬੰਦੇ ਸੰਬੰਧਿਤ ਨੇ ਅੱਜ ਵੀ ਉਹਨਾਂ ਨੂੰ ਸੁਰੱਖਿਰ ਹੋਣਾ ਚਾਹੀਦਾ ਸ੍ਰੀ ਅਕਾਲ ਸਖਬਹ ਸਾਹਿਬ ਦੇ ਸਨਮੁਖ ਜਾ ਕੇ ਪੱਖ ਸਪਸ਼ਟ ਕਰਨਾ ਚਾਹੀਦਾ ਕਿਉਂਕਿ ਬੰਦਿਆਂ ਦੇ ਜਿੰਮੇ ਆ ਨਾ ਹੋਇਆ ਕੀ ਫਿਰ ਉਹ ਥੋੜਾ ਜਿਹਾ ਬੀਕ ਕਰ ਲੋ ਇਹ ਇਹ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਉਸ ਵੇਲੇ ਦੇ ਸੰਬੋਧਨਾਂ ਦੇ ਵਿੱਚ ਸਪਸ਼ਟ ਕਰ ਦਿੱਤਾ ਸੀ ਕਿ ਇਹਨਾਂ ਬੰਦਿਆਂ ਨੇ ਜਿਹੜੇ ਉਸ ਵੇਲੇ ਸਬੰਧਤ ਬੰਦੇ ਸੀ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਦੇ ਸਰੂਪ ਉਹਨਾਂ ਨੇ ਵੱਖ-ਵੱਖ ਸੰਸਥਾਵਾਂ ਨੂੰ ਵੱਖ-ਵੱਖ ਸਿੱਖ ਪਰਿਵਾਰਾਂ ਨੂੰ ਦੇ ਦਿੱਤੇ ਨੇ ਤੇ ਪਰ ਉਹਦਾ ਜਿਹੜਾ ਉਹਨਾਂ ਨੇ ਭੇਟਾ ਲੈ ਕੇ ਜੇਬ ਚ ਪਾ ਲਈ ਜਿਸ ਭੇਟਾ ਨੂੰ ਜਿਹੜਾ ਇਹ ਉਹਨਾਂ ਨੇ ਜਮਾ ਕਰਾਉਣਾ ਸ਼੍ਰੋਮਣੀ ਗੁਰਦਾਰਾ ਪਰਵੰਧਕ ਕਮੇਟੀ ਦੇ ਫੰਡ ਦੇ ਵਿੱਚ ਉਹਨਾਂ ਨੇ ਭੇਟਾ ਲੈ ਕੇ ਜੇਬ ਚ ਪਾ ਲਈ ਐਸ ਕਰਕੇ ਉਹ ਜਿਹੜਾ ਗੈਨੀ ਆਰਮੇਸ਼ ਹੁਣਾਂ ਦੇ ਜਹਦਾਰ ਸ੍ਰੀ ਅਕਾਲ ਪੁਰਖ ਸਾਹਿਬ ਦੇ ਇਸ ਪ੍ਰਕਾਰ ਜਿਹੜੀ ਆ ਉਹ ਵਿੱਤੀ ਨਿਜਮੀ ਇਲਾਵਾ ਹੋਰ ਕੋਈ ਅਜੇ ਕੋਈ ਚੀਜ਼ ਨਹੀਂ ਕੋਈ ਹੋਰ ਰਿਕਵਰੀ ਹੋਣੀ ਸੀ ਉਹ ਕਿਉਂ ਨਹੀਂ ਹੋਈ ਨਹੀਂ ਦੇਖਦੇ ਇਦੇ ਵਿੱਚ ਵੇਖੋ ਮੈਂ ਤੁਹਾਨੂੰ ਪਹਿਲਾਂ ਸਪਸ਼ਟ ਕੀਤਾ ਕਿ ਇਹ ਇਸ ਫਾਈਲ ਹੈ ਖੋਲੀ ਵੱਲੋਂ ਜਵਾਬ ਆ ਚੁੱਕਾ ਜਵਾਬ ਤੋਂ ਬਾਅਦਾਂ ਸ਼੍ਰੋਮਣੀ ਕੌਰ ਤਾਰਾ ਪਰੰਧਰ ਕਟੀ ਨੇ ਉਹਦੇ ਜਵਾਬ ਦਾ ਜਵਾਬ ਦਿੱਤਾ ਇਹ ਤੋਂ ਅਗਲਾ ਪ੍ਰੋਸੀਜਰ ਜਿਹੜਾ ਨਾ ਉਹ ਉਹ ਹੋਣਾ ਐਵੀਡੈਂਸ ਦਾ ਐਵੀਡੈਂਸ ਤੋਂ ਬਾਅਦਾਂ ਜਿਹੜਾ ਉਹ ਚੱਲਣਾ ਜੀ ਜੇ ਖੋਲੀ ਨੂੰ ਤੇ ਵੈਸੇ ਇਹ ਆਪਣਾ ਪੱਖ ਜਿਹੜਾ ਸੰਗਤ ਵਿੱਚ ਪਹਿਲਾਂ ਸਪਸ਼ਟ ਕਰਨਾ ਚਾਹੀਦਾ ਪਰ ਉਹਨੇ ਫੇਰ ਵੀ ਆਪਣਾ ਜਿਹੜਾ ਜਵਾਬ ਦਿੱਤਾ ਉਹਦੇ ਵਿੱਚ ਉਹਨੇ ਆਪਣਾ ਪੱਖ ਰੱਖਿਆ ਅੱਛਾ ਇੱਕ ਹੋਰ ਸਵਾਲ ਹੈ ਕਿ ਕੀ ਆਇਸ਼ਰ ਸਿੰਘ ਦੀ ਰਿਪੋਰਟ ਤੇ ਲਿਖਿਆ ਹੈ ਕਾਨੂੰਨੀ ਕਾਰਵਾਈ ਹੋਣੀ ਜੀ ਦੇਖੋ ਡਾਕਟਰ ਇਸ਼ਰ ਸਿੰਘ ਵਾਲਾ ਦੀ ਰਿਪੋਰਟ ਦੇ ਮੁਤਾਬਕ ਇਹ ਗੱਲ ਕਿਤੇ ਬਹੁਤਾ ਸਪਸ਼ਟ ਨਹੀਂ ਹੁੰਦੀ ਕਿਉਂਕਿ ਡਾਕਟਰ ਇਸ਼ਰ ਸਿੰਘ ਹੁਣੀ ਜਿਹੜਾ ਉਹ ਬੜੇ ਸੂਝਵਾਨ ਵਿਅਕਤੀ ਸਨ ਤੇ ਉਹਨਾਂ ਨੂੰ ਇਹ ਪਤਾ ਕਿ ਇਹ ਜਿੰਨੇ ਸ਼ਰਮਣੀ ਗੁਰਦਾਰ ਅਪਰਾਧ ਕਮੇਟੀ ਦੇ ਨਾਲ ਸੰਬੰਧਿਤ ਮਾਮਲੇ ਨੇ ਬੈਟਰ ਡੀਲ ਵਿਦ ਸੇ ਗੁਰਦਾਰ ਐਕਟ ਨੂੰ ਇਸੋਂ ਪਛ ਪਰ ਉਹ ਮਸੀਹਾਂ ਸਾਹਿਬ ਇੱਕ ਮਤਾ ਪੜ ਰਹੇ ਨੇ ਜਿਹਦੇ ਵਿੱਚ ਲਿਖਿਆ ਕਿ ਕਾਨੂੰਨੀ ਪਰ ਕਿਹੜੇ ਕਿਹੜੇ ਸਾਹਿਬ ਪੜ ਰਹੇ ਜੀ ਭਗਵੰਤ ਮਾਨ ਪ੍ਰੈਸ ਕਾਨਫਰੰਸ ਦੇ ਵਿੱਚ ਜਾ ਕੇ ਕਿਹਾ ਕਿ ਉਹਨਾਂ ਨੇ ਕਿਹਾ ਕਿ ਉਸੇ ਮਤੇ ਵਿੱਚ ਲਿਖਿਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਇੱਕ ਮਤਾ ਪਾਇਆ ਗਿਆ ਸੀ ਉਹ ਮਤਾ ਜਿਹੜਾ ਵਾ ਉਹਦੇ ਤੇ ਬੜਾ ਵੱਡਾ ਇਤਰਾਜ਼ ਆਇਆ ਸਿੱਖ ਸੰਗਤਾਂ ਦਾ ਇਹ ਇਹੋ ਹੀ ਤੇ ਸਿੱਖ ਨਹੀਂ ਨਾ ਜਿਹੜੇ ਇਹਨਾਂ ਨਾਲ ਚੱਲ ਰਹੇ ਸਿੱਖੋ ਹੋਰ ਵੀ ਨੇ ਸੰਸਥਾਵਾਂ ਹੋਰ ਵੀ ਨੇ ਪੰਥ ਬੜਾ ਵਿਸ਼ਾਲ ਹੈ ਪੰਥ ਦਾ ਗੁਲਦਸਤਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਜਥੇਬੰਦੀ ਨੇ ਤੇ ਈਵਨ ਚਲੋ ਇੱਕ ਬਲੱਡ ਹਮਲਾਵਰ ਹੋ ਕੇ ਤੁਰਤਾ ਉਸੇ ਬਲੱਡ ਚੋਂ ਇੱਕ ਜਿਹੜੀ ਬਲੱਡ ਲਾਈਨ ਜਿਹੜੀ ਆ ਉਹ ਸੁਜੈਸ਼ਨ ਦਿੰਦੀ ਆ ਕਿ ਇਹ ਜਿਹੜਾ ਜੀ ਇਹਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਦੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ ਵਿੱਚ ਜਿਹੜਾ ਸਰਕਾਰੀ ਤਹਲਾਂ ਦਾ ਜੀ ਨਹੀਂ ਹੋਣ ਦੇਣੀ ਚਾਹੀਦੀ ਜਦੋਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਆਪਣੇ ਆਪ ਚ ਇੱਕ ਸਮਰੱਥ ਸੰਸਾ ਦੇ ਬਾਰੇ ਫੈਸਲਾ ਲੈਣ ਦੇ ਮੈਂ ਤਰਲੋਚਨ ਸਿੰਘ ਐਪੀਡੀ ਗੱਲ ਕਰ ਰਿਹਾ ਜਿਹੜਾ ਮਿਨੋਰਟੀ ਕਮਿਸ਼ਨ ਨੈਸ਼ਨਲ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਉਹਨਾਂ ਦੀ ਚਿੱਠੀ ਆ ਹੋਰ ਬੜੀਆਂ ਉਸ ਵੇਲੇ ਮੇਲਾਂ ਤੇ ਬੜਿਆ ਜਿਹੜੇ ਆ ਸਿੱਖ ਸੰਗਤਾਂ ਨੇ ਆਣ ਕੇ ਲੰਗਵਾਲ ਸਾਹਿਬ ਨੂੰ ਜ਼ੁਬਾਨੀ ਵੀ ਆਣ ਕੇ ਕਿਹਾ ਤੇ ਉਹਦੇ ਤੋਂ ਵਾਅਦਾ ਮਤਾ ਪਾਇਆ ਗਿਆ ਕਿ ਇਹਦੇ ਵਿੱਚ ਸਿੱਖ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸੰਮਤ ਸਸੰਸਾ ਇਸ ਕਰਕੇ ਇਹਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦਾਰਾ ਬੰਡੂ ਵੀ ਆਪਣੀ ਆਪ ਖੁਦ ਇੱਕ ਕਾਰਵਾਈ ਕਰੇ ਉਹਨੂੰ ਇਕਨੋਮੀ ਕਾਰਵਾਈ ਦਾ ਜਿਹੜਾ ਮਤਾ ਉਹ ਕੈਨਸਲ ਹੋ ਰਿਹਾ ਜੀ ਉਹ ਕੈਨਸਲ ਹੋ ਚੁੱਕਾ ਜੀ ਉਹ ਕਿਉਂ ਨਹੀਂ ਪੜਦੇ ਸੀਐਮ ਸਾਹਿਬ ਉਹ ਵੀ ਮਤਵਾਂ ਹਵਾਲਾ ਹਵਾਲਾ ਤੇ ਪੜਦੇ ਕਿਉਂ ਨਹੀਂ ਪਰ ਤੁਸੀਂ ਐਡਾ ਵੱਡਾ ਪਰਚਾ ਦੇ ਦਿੱਤਾ ਉਹਦੇ ਹੀ ਜਿਹੜੀ ਸਿੱਖੀ ਦਾ ਮਸੂਦੇ ਇਹ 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 ਦਾ ਇਨ ਦਾ ਫਿਟ ਆਫ ਵੈਂਡਿਕਟਰਨੈਸ ਇਨ ਦਾ ਫਿਟ ਆਫ ਹੈ ਟੂ ਸਿਕ ਇੰਸਟੀਟਿਊਸ਼ਨਸ ਐਂਡ ਸਿਕ ਪ੍ਰਿੰਸੀਪਲਸ ਇਹ ਜਿਹੜੀ ਮੌਜੂਦਾ ਸਰਕਾਰ ਹੈ ਨਾ ਇਹ ਤੇ ਗੁਰਮਤ ਦੇ ਇਨੀ ਖਿਲਾਫ ਆ ਗੁਰਮਤ ਸਿਧਾਂਤ ਦੇ ਸਿੱਖ ਸੰਸਥਾਵਾਂ ਦੇ ਇਨੀ ਖਿਲਾਫ ਆ ਇਦੋ ਨਵਰਤ ਚ ਜਿਹੜਾ ਇੰਨਾ ਅੱਗੇ ਵੱਧ ਗਏ ਇਹਨਾਂ ਨੂੰ ਦਿਖਾਈ ਕੁਝ ਨਹੀਂ ਦੇ ਰਿਹਾ ਅੱਖਾਂ ਮੀਟ ਕੇ ਅੰਨਾ ਧੁੰਦ ਜਿਹੜਾ ਏ ਕਾਰ ਆ ਜਿਹੜੀ ਆ ਕਾਰਵਾਈ ਕੀਤੀ ਗਈ ਆ ਜਿਹੜੀ ਇਹ ਇਹ ਨਿਸ਼ਾਨਾ ਸ਼੍ਰੋਮਣੀ ਗੁਰਦਾਰਾ ਪਰਮੰਧ ਕਮੇਟੀ ਨੇ ਬਣਾ ਰੇ ਨਿਸ਼ਾਨਾ ਇਹਨਾਂ ਦੀ ਜਿੰਨੀ ਵੀ ਕਾਰਵਾਈ ਜਾਂ ਇਹਨਾਂ ਦੀ ਪ੍ਰੈਸ ਕਾਨਫਰੰਸਾਂ ਜਿਹੜਾ ਉਹਨਾਂ ਚੋਂ ਇਹਦਾ ਨਿਸ਼ਾਨਾ ਸ਼੍ਰੋਮਣੀ ਗੁਰਦਾਰਾ ਪਰਮੰਧ ਕਮੇਟੀ ਨਾਲ ਸ਼੍ਰੋਮਣੀ ਅਕਾਲੀ ਦਲ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੋਣਾ ਇਹ ਇਹ ਨੰਗੇ ਹੋ ਚੁੱਕੇ ਝੂਠ ਇਹਨਾਂ ਨੰਗਾ ਹੋ ਚੁੱਕਾ ਹੈ ਲੋਕਾਂ ਦੇ ਮਨਾਂ 'ਚੋਂ ਮਾਈਨਸ ਹੋ ਰਹੇ ਨੇ। ਹਰਤਾ ਸਾਹਿਬ ਇੱਕ ਆਸਵਾਲਾ ਤੁਸੀਂ ਕਹਿ ਰਹੇ ਹੋ ਕਿ ਪਾਵਨਸ ਰੂਪ ਜਿਹੜੇ ਆ ਉਹ ਵਕ ਵਕ ਸਿੱਖ ਪਰਿਵਾਰਾਂ ਨੂੰ ਜਾਂ ਜੱਥੇਬੰਦੀਆਂ ਨੂੰ ਦਿੱਤੇ ਗਏ ਨੇ। ਮੈਂ ਪਹਿਲਾਂ ਸ਼ੁਬਿਸ਼ ਕਰਤਾ ਜੀ ਵੀ ਉਹਨਾਂ ਬੰਦਿਆਂ ਨੂੰ ਦੱਸਣਾ ਚਾਹੀਦਾ ਵੀ ਉਹ ਕਿੱਥੇ ਨੇ। ਪੂਰਾ ਸਵਾਲ ਸੁਣ ਲਿਓ। ਫਿਰ ਇਹਨਾਂ ਨੂੰ ਪਹਿਲਾਂ ਕਿਉਂ ਨਹੀਂ ਸਮੁੱਚੇ ਤੌਰ ਤੇ ਐਸਜੀਪੀਸੀ ਨੂੰ ਜਨਤਕ ਕੀਤਾ ਗਿਆ ਕਿ ਇਹ ਜਿਹੜੇ ਨੇ ਇਹ ਪਰਿਵਾਰਾਂ ਨੂੰ ਦਿੱਤੇ ਗਏ ਨੇ ਜਾਂ ਜਿੱਥੇ ਵੀ ਕਿਤੇ ਕਿਤੇ ਜਗ੍ਹਾ ਨੇ ਉਹ ਪਹਿਲਾਂ ਕਿਉਂ ਨਹੀਂ ਹੋਣੀ ਕਰਦੇ। ਵੇਖੋ ਨੈੱਟ ਦੇ ਉੱਤੇ 1000 ਕਰੀਬ ਸਫੇ ਦੀ ਰਿਪੋਰਟ ਹੈ। ਕੋਈ ਡਾਕਟਰ ਇਸ਼ੇਰ ਸਿੰਘ ਹੁਣਾਂ ਦੀ ਜਿਹੜੀ ਹੈ ਨਾ ਫਾਈਨਡਿੰਗ ਹੈ ਕਿ ਇਹ ਸਬੰਧਤ ਬੰਦੇ ਜਿਹੜੇ ਜਿਹੜੇ ਉਹ ਸਰੂਪ ਲੈ ਕੇ ਜਾਣ ਨਾਲ ਸਬੰਧਤ ਉਹ ਜਿਹੜੇ ਆ ਕੋਆਪਰੇਟ ਨਹੀਂ ਕਰ ਰਹੇ ਇਸ ਗੱਲ ਨੂੰ ਦੱਸਣ ਵਾਸਤੇ ਕਿ ਉਹਨਾਂ ਨੇ ਕਿੱਥੇ ਕਿੱਥੇ ਦਿੱਤੇ ਉਹਨਾਂ ਦੇ ਪਰਚਾ ਹੋਣ ਦੀਦਾ ਹੀ ਫਿਰ ਪਰਚਾ ਉਹਨਾਂ ਤੇ ਜਿਹੜਾ ਨਾ ਜੀ ਤਾਂ ਹੁੰਦਾ ਜੇ ਕਿਤੇ ਕੋਈ ਸਰੂਪ ਉਹਨਾਂ ਨੇ ਜਿਹੜਾ ਉਹਨਾਂ ਹਾਈਡ ਕੀਤੇ ਨੇ ਕੋਈ ਸਰੂਪ ਬਰਾਮਦ ਹੁੰਦਾ ਤੇ ਬਰਾਮਦ ਹੋਣ ਦੇ ਬਾਅਦ ਉਹਦੀ ਕੋਈ ਬੇਹਰਮਤੀ ਹੋਈ ਨਈਅਤ ਤੇ ਤਾਂ ਪਰਚਾ ਬਣਦਾ ਪਰਚਾ ਨਹੀਂ ਬਣਦਾ ਉਹਨਾਂ ਦੇ ਖਿਲਾਫ ਵੀ ਇਹੀ ਕਾਰਵਾਈ ਬਣਦੀ ਆ ਜਿਹੜੀ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਕਰ ਚੁੱਕੀ ਹੈ ਬਤਲ ਕਰਤਾ ਤੇ ਉਹਨਾਂ ਦੇ ਜਿਹੜੇ ਖੰਡ ਰੋਗੇ